ਓਮ ਪ੍ਰਕਾਸ਼ ਤੋਂ ਅਮਰ ਸਿੰਘ ਖਾਲਸੇ ਦਾ ਸਫ਼ਰ ਕਿਸ ਤਰ੍ਹਾਂ ਸ਼ੁਰੂ ਹੋਇਆ ਤੇ ਸਬੱਬ ਕਿਵੇਂ ਬਣਿਆ ਇਸ ਹੋਣ 'ਚ?
ਅਸੀਂ ਗੁਰੂ ਘਰ ਜਾਂਦੇ ਹਾਂ ਦਰਬਾਰ ਸਾਹਿਬ, ਉਹ ਸ਼ਹੀਦਾਂ ਤੇ, ਉੱਥੇ ਜਾ ਕੇ ਗੁਰੂ ਸਾਹਿਬ ਸੇਵਾ ਲੈਂਦੇ ਸਨ ਤੇ ਮਨ ਚ ਆ ਗਿਆ ਵੀ ਕੇਸ ਰੱਖਣੇ ਆ। ਮੈਂ ਆਪਣੇ ਪਿਓ ਨੂੰ ਕਿਹਾ ਮੈਂ ਸਿੱਖੀ ਬਾਣੇ ਜਾਣਾ। ਉਹ ਕਹਿੰਦਾ ਵੀ ਤੇਰੀਆਂ ਆਦਤਾਂ ਬੜੀਆਂ ਗੰਦੀਆਂ, ਵੀ ਤੂੰ ਇਹ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਬਾਣਾ ਨਾ, ਤੂੰ ਇਸ ਬਾਣੇ ਦਾ ਧਾਰ ਨਹੀਂ ਹੋ ਸਕਦਾ।
ਅੱਜ ਭਾਵੇਂ ਓਮ ਪ੍ਰਕਾਸ਼ ਖਤਮ ਹੋ ਗਿਆ, ਦੁਨੀਆ ਤੇ ਨਹੀਂ ਰਿਹਾ, ਅਮਰ ਸਿੰਘ ਬਣ ਗਿਆ, ਓਮ ਪ੍ਰਕਾਸ਼ ਦੀਆਂ ਆਦਤਾਂ ਕਿਸ ਤਰ੍ਹਾਂ ਸੀਆਂ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਅੱਜ।
ਨਹਿਰ ਤੇ ਜਾਣਾ, ਉਹ ਚਰਸ ਮਲਣੀ ਹੱਥਾਂ ਨਾਲ, ਅਨਕਰ ਜਾ ਕੇ ਦਾਰੂ ਪੀਣੀ, ਹੋਰ ਬੜੇ ਪੁੱਠੇ ਸਿੱਧੇ ਕੰਮ ਕਰਦੇ ਹੁੰਦੇ ਹਾਂ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਹੋਰ ਹੁਣ ਜਿਹੜੀਆਂ ਪਰਤਾਂ ਨਾ ਖੋਲੋ ਤੇ ਚੰਗੀ ਗੱਲ ਹੈ। ਉਹ ਜੀਵਨ ਬੜਾ ਗੰਦਾ ਜੀਵਨ ਸੀ ਤੇ ਇਹ ਜੀਵਨ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ, ਇਹ ਜੀਵਨ ਬਹੁਤ ਵਧੀਆ। ਗੁਰੂ ਦੇ ਘਰ ਆਓ, ਅੰਮ੍ਰਿਤ ਛਕੋ, ਖੰਡੇ ਬਾਟੇ ਅੰਮ੍ਰਿਤ ਛਕੋ। ਅੰਮ੍ਰਿਤ ਛਕ ਕੇ ਤੁਹਾਨੂੰ ਇੱਕ ਵੱਖਰੀ ਪਾਵਰ ਮਿਲੇਗੀ। ਜੋ ਹਰ ਕਾ ਪਿਆਰਾ ਸਭਨਾ ਕਾ ਪਿਆਰਾ। ਸਾਡਾ ਕੋਈ ਪਿਛਲੇ ਕਰਮ ਹੋਣਗੇ ਤੇ ਜਿਹਦੇ ਕਾਰਨ ਸਾਨੂੰ ਸਿੱਖੀ ਚੋਂ ਦੂਰ ਕਰਤਾ, ਫਿਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਸਾਨੂੰ, ਜਿਹੜਾ ਆਪ ਘਰ ਸੱਦ ਲਿਆ।
ਤੁਹਾਡੀ ਉਮਰ ਕਿੰਨੀ ਕੁ ਆ?
ਗੁਰੂ ਦੀ ਕਿਰਪਾ ਨਾਲ ਉਮਰ ਸਾਡੀ ਇਸ ਵੇਲੇ ਪੈਂਹਠ ਸਾਲ ਤੋਂ ਉੱਤੇ ਹੀ ਹੈ। ਵਰਜਿਸ਼ ਕਰੀ ਦੀ ਗੁਰੂ ਸਾਹਿਬ ਦੀ ਕਿਰਪਾ ਨਾਲ, ਬੈਠਕਾਂ ਮਾਰੀ ਦੀਆਂ ਗੁਰੂ ਸਾਹਿਬ ਦੀ ਕਿਰਪਾ ਨਾਲ, ਇਹ ਬਹੁਤ ਚੜ੍ਹਦੀ ਕਲਾ। ਤਾਕਤ ਤੁਹਾਡੇ ਦਿਮਾਗ ਵਿੱਚ ਹੈ, ਨਸ਼ਾ ਵੀ ਬੰਦੇ ਦੇ ਦਿਮਾਗ ਵਿੱਚ ਹੀ ਹੈ। ਜੋ ਬੰਦਾ ਨਸ਼ਾ ਖਾ ਲੈਂਦਾ, ਸੋਚਦਾ ਮੈਂ ਨਸ਼ਾ ਖਾ ਲਿਆ, ਮੈਂ ਆਪਣੇ ਭਲਵਾਨ, ਨਸ਼ਾ ਖਾ ਕੇ ਜ਼ਿੰਦਗੀ ਬਰਬਾਦ ਹੈ। ਸਵੇਰੇ ਅੰਮ੍ਰਿਤ ਵੇਲੇ ਉੱਠੋ, ਮਾਲਸ਼ ਕਰੋ ਤੇ ਵਰਜਿਸ਼ ਕਰੋ, ਸਰੀਰ ਨੂੰ ਤੰਦਰੁਸਤ ਬਣਾਓ।
ਕਹਿੰਦੇ ਵੀ ਪੈਸਾ ਧੇਲਾ ਨਹੀਂ ਕੰਮ ਆਉਣਾ, ਕਹਿੰਦੇ ਸਰੀਰ ਜਿਹੜਾ ਬਣਾਇਆ ਕੰਮ ਆਉਣਾ ਵਾ।
ਭਗਤੀ ਅਤੇ ਸ਼ਕਤੀ, ਰੱਬ ਦਾ ਨਾਮ ਵੀ ਜ਼ਰੂਰੀ ਹੈ ਤੇ ਸਿਹਤ ਵੀ ਬਹੁਤ ਜ਼ਰੂਰੀ ਹੈ। ਸਰਕਾਰਾਂ ਚਾਹਣ ਤੇ ਨਸ਼ਾ ਬੰਦ ਹੋ ਸਕਦਾ, ਲੇਕਿਨ ਸਰਕਾਰਾਂ ਚਾਹੁੰਦੀਆਂ ਹੀ ਨਹੀਂ। ਇਹ ਨਸ਼ਿਆਂ ਦੇ ਸੌਦਾਗਰਾਂ ਦੀ ਮਦਦ ਸਰਕਾਰਾਂ ਕਰਦੀਆਂ ਪਈਆਂ ਨੇ। ਇਹ ਹੋਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ 'ਚ ਨਾ ਇਹ ਬੱਚੇ ਨਾਮਰਦ ਹੋ ਜਾਣਗੇ। ਇਹ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਭੈੜਾ, ਜਾਣੀ ਸਰਕਾਰ ਦੀ ਨੀਤੀ ਹੈ ਕਿ ਪੰਜਾਬ ਨੂੰ ਖਤਮ ਕਰਨਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਉਸ ਸ਼ਖਸ ਦੀਆਂ ਜਿਹੜਾ ਕਿ ਓਮ ਪ੍ਰਕਾਸ਼ ਤੋਂ ਅਮਰ ਸਿੰਘ ਖਾਲਸਾ ਬਣੇ। ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ ਬਾਬਾ ਜੀ। ਪਹਿਲਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ, ਓਮ ਪ੍ਰਕਾਸ਼ ਤੋਂ ਅਮਰ ਸਿੰਘ ਬਣਨ ਦਾ ਸਬੱਬ ਕਿਵੇਂ ਬਣਿਆ, ਇਹਨਾਂ ਦੇ ਜੀਵਨ ਬਾਰੇ ਝਾਤ ਮਾਰਦੇ ਹਾਂ। ਆਓ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੱਸੋ ਬਾਬਾ ਜੀ, ਓਮ ਪ੍ਰਕਾਸ਼ ਤੋਂ ਅਮਰ ਸਿੰਘ ਖਾਲਸੇ ਦਾ ਸਫ਼ਰ ਕਿਸ ਤਰ੍ਹਾਂ ਸ਼ੁਰੂ ਹੋਇਆ ਤੇ ਸਬੱਬ ਕਿਵੇਂ ਬਣਿਆ ਇਸ ਹੋਣ 'ਚ?
ਸਬੱਬ ਅਸੀਂ ਗੁਰੂ ਘਰ ਜਾਂਦੇ ਹਾਂ ਦਰਬਾਰ ਸਾਹਿਬ, ਉਹ ਸ਼ਹੀਦਾਂ ਤੇ, ਉੱਥੇ ਜਾ ਕੇ ਗੁਰੂ ਸਾਹਿਬ ਸੇਵਾ ਲੈਂਦੇ ਸਨ। ਕਿਸੇ ਮੌਕੇ ਰੁਮਾਲ ਹੁੰਦਾ ਸੀ, ਕਿਸੇ ਮੌਕੇ ਨਹੀਂ ਸੀ ਹੁੰਦਾ। ਤੇ ਮਨ ਚ ਆ ਗਿਆ ਵੀ ਕੇਸ ਰੱਖਣੇ ਆ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਆਪਣੇ ਪਿਓ ਨੂੰ ਕਿਹਾ, ਮੈਂ ਸਿੱਖੀ ਬਾਣੇ ਜਾਣਾ, ਅੰਮ੍ਰਿਤ ਛਕਣਾ। ਤੇ ਮੇਰਾ ਪਿਓ ਮੇਰੀਆਂ ਆਦਤਾਂ ਜਾਣਦਾ ਸੀ। ਉਹ ਕਹਿੰਦਾ ਵੀ ਤੇਰੀਆਂ ਆਦਤਾਂ ਬੜੀਆਂ ਗੰਦੀਆਂ, ਵੀ ਤੂੰ ਇਹ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਬਾਣਾ ਨਾ, ਤੂੰ ਇਸ ਬਾਣੇ ਦਾ ਧਾਰ ਨਹੀਂ ਹੋ ਸਕਦਾ, ਕਿ ਗੁਰੂ ਗੋਬਿੰਦ ਸਿੰਘ ਨੇ ਸਰਬੰਸ ਵਾਰ ਕੇ ਸਿੱਖੀ ਤੇ ਤੇ ਤੇਰੀਆਂ ਆਦਤਾਂ ਬੜੀਆਂ ਮਾੜੀਆਂ, ਤੂੰ ਇੱਧਰ ਨਹੀਂ ਆ ਸਕਦਾ।
ਕੀ ਆਦਤਾਂ ਮਾੜੀਆਂ ਸੀ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਵੀ ਓਮ ਪ੍ਰਕਾਸ਼ ਦੀ ਆਦਤਾਂ ਕਿਸ ਤਰ੍ਹਾਂ ਦੀਆਂ ਸੀ? ਅੱਜ ਭਾਵੇਂ ਓਮ ਪ੍ਰਕਾਸ਼ ਖਤਮ ਹੋ ਗਿਆ, ਦੁਨੀਆ ਤੇ ਨਹੀਂ ਰਿਹਾ, ਅਮਰ ਸਿੰਘ ਬਣ ਗਿਆ, ਓਮ ਪ੍ਰਕਾਸ਼ ਦੀਆਂ ਆਦਤਾਂ ਕਿਸ ਤਰ੍ਹਾਂ ਸੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਅੱਜ।
ਵੇਖੋ ਜੀ, ਆਦਤਾਂ ਇਹ ਨਹਿਰ ਤੇ ਜਾਣਾ, ਉਹ ਚਰਸ ਮਲਣੀ ਹੱਥਾਂ ਨਾਲ, ਹੱਥਾਂ ਨਾਲ ਚਰਸ ਮਲ ਕੇ ਹੋਰ ਜਾਣੀ ਜਾਂ ਉਹ ਪੀਣੇ, ਹੋਰ ਅਨਕਰ ਜਾ ਕੇ ਦਾਰੂ ਪੀਣੀ, ਹੋਰ ਬੜੇ ਪੁੱਠੇ ਸਿੱਧੇ ਕੰਮ ਕਰਦੇ ਹੁੰਦੇ ਹਾਂ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਹੋਰ ਹੁਣ ਜਿਹੜੀਆਂ ਪਰਤਾਂ ਨਾ ਖੋਲੋ ਤੇ ਚੰਗੀ ਗੱਲ ਹੈ। ਹੈਂ।
ਪਤਾ ਲੱਗੇ ਦੁਨੀਆ ਨੂੰ ਵੀ ਓਮ ਪ੍ਰਕਾਸ਼ ਦਾ ਜਿਹੜਾ ਜੀਵਨ ਸੀ ਕਿਸ ਤਰ੍ਹਾਂ ਦਾ ਸੀ ਤੇ ਅਮਰ ਸਿੰਘ ਜੀਵਨ ਦਾ ਅਮਰ ਸਿੰਘ ਦਾ ਜੀਵਨ ਕਿਸ ਤਰ੍ਹਾਂ ਦਾ ਵਾ, ਦੋਵਾਂ 'ਚ ਅੰਤਰ ਕੀ ਆ, ਫਰਕ ਕੀ ਆ? ਅਮਰ ਸਿੰਘ ਦਾ ਜੀਵਨ ਚੰਗਾ ਕਿ ਜਾਂ ਓਮ ਪ੍ਰਕਾਸ਼ ਦਾ ਜੀਵਨ ਚੰਗਾ ਸੀ?
ਵੇਖੋ ਜੀ, ਉਹ ਜੀਵਨ ਬੜਾ ਗੰਦਾ ਜੀਵਨ ਸੀ ਤੇ ਇਹ ਜੀਵਨ ਸੌ ਹੱਥ ਰਸਾ ਤੇ ਸਿਰੇ ਤੇ ਗੰਢ, ਇਹ ਜੀਵਨ ਬਹੁਤ ਵਧੀਆ। ਹਾਂ।
ਪਰ ਗੱਲ ਕਰੀਏ ਜਿਹੜੇ ਲੋਕ ਅਸੀਂ ਦੇਖਿਆ ਬਾਬਾ ਅਮਰ ਸਿੰਘ ਜੀ ਜਿਹੜੇ ਕਹਿੰਦੇ ਨੇ ਵੀ ਅਸੀਂ ਤਾਂ ਹਜੇ ਬੜਾ ਕੁਝ ਖਾਣਾ ਪੀਣਾ ਵਾ, ਹਜੇ ਤੇ ਅਸੀਂ ਬੜੀ ਲੰਮੀ ਉਮਰ ਜੀਣੀ ਆ, ਅਸੀਂ ਹਜੇ ਅੰਮ੍ਰਿਤ ਛਕ ਕੇ ਕੀ ਕਰਨਾ ਵਾ, ਲੋਕ ਬੜੇ ਇਸ ਤਰ੍ਹਾਂ ਸਵਾਲ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਬਾ ਜੀ, ਉਹ ਭੁੱਲੇ ਲੋਕ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਪਿਆ ਇਹ ਗੁਰੂ ਸਾਹਿਬ ਦੀ ਬਾਣੀ ਹੈ, ਗੁਰੂ ਸਾਹਿਬ ਦਾ ਜਿਹੜਾ ਅੰਮ੍ਰਿਤ ਦਾ ਆਨੰਦ ਹੈ ਨਾ। ਹੁਣ ਇਹੀ ਗੱਲ ਹੈ ਕਿ ਬੱਚੇ ਨੂੰ ਕਹੀਏ ਨਾ, ਉਹ ਕਹਿੰਦਾ ਜਵਾਨੀ 'ਚ ਜਾ ਕੇ ਛਕ ਲਾਂਗੇ, ਤੇ ਜਵਾਨੀ ਵਾਲੇ ਕਹਿੰਦੇ ਉਹ ਬੁਢਾਪੇ 'ਚ, ਤੇ ਬੁਢਾਪੇ ਵਾਲੇ ਕਹਿੰਦੇ ਅੱਗੇ ਜਾ ਕੇ ਛਕ ਲਾਂਗੇ। ਉਹ ਨਹੀਂ ਓਏ, ਉਹ ਭਲਿਓ, ਨਾ ਭੁ- ਭੁੱਜੋ, ਨਾ ਭੜਕੋ, ਗੁਰੂ ਦੇ ਘਰ ਆਓ, ਅੰਮ੍ਰਿਤ ਛਕੋ, ਖੰਡੇ ਬਾਟੇ ਅੰਮ੍ਰਿਤ ਛਕੋ। ਅੰਮ੍ਰਿਤ ਛਕ ਕੇ ਤੁਹਾਨੂੰ ਇੱਕ ਵੱਖਰੀ ਪਾਵਰ ਮਿਲੇਗੀ, ਵੱਖਰੀ, ਉਹ ਬਹੁਤ ਜ਼ਿਆਦਾ ਚੜ੍ਹਦੀ ਕਲਾ ਹੈ।
ਮੈਨੂੰ ਦੱਸੋ ਵੀ ਓਮ ਪ੍ਰਕਾਸ਼ ਨੂੰ ਕਿਹੜੇ ਕਿਹੜੇ ਐਬ ਸੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਚਲੋ ਹੁਣ ਤੇ ਓਮ ਪ੍ਰਕਾਸ਼ ਸਾਡੇ ਵਿੱਚ ਨਹੀਂ ਰਿਹਾ, ਓਮ ਪ੍ਰਕਾਸ਼ ਤੇ ਮੈਨੂੰ ਲੱਗਦਾ ਹੁਣ ਖਤਮ ਹੋ ਗਏ, ਉਹ ਦੂਸਰੇ ਜਾਮੇ ਚਲ ਗਿਆ ਵਾ। ਅਮਰ ਸਿੰਘ ਖਾਲਸਾ ਸਾਡੇ ਨਾਲ ਆ। ਜਦੋਂ ਇਕੱਲੇ ਓਮ ਪ੍ਰਕਾਸ਼ ਸੀ, ਕਿਹੜੇ ਕਿਹੜੇ ਐਬ ਮਾੜੇ ਚੰਬੜ ਗਏ ਸੀ, ਘਰਦਿਆਂ ਤੋਂ ਕਿੰਨੀਆਂ ਗਾਲਾਂ ਪੈਂਦੀਆਂ ਸੀ, ਲੋਕ ਜਿਹੜੇ ਸੀ ਅੰਮ ਅ, ਓਮ ਪ੍ਰਕਾਸ਼ ਨੂੰ ਕਿੰਨਾ ਮਾੜਾ ਸਮਝਦੇ ਸੀ, ਤੇ ਜੋ ਓਮ ਪ੍ਰਕਾਸ਼ ਦਾ ਸਵੇਰ ਦਾ ਜਿਹੜਾ ਜੀਵਨ ਸੀ, ਸਵੇਰ ਦਾ ਉੱਠਣ ਦਾ ਕਾ- ਕਿੰਨੇ ਵਜੇ ਉੱਠਦਾ ਸੀ ਤੇ ਰਾਤੀ ਕਿੰਨੇ ਕਿੰਨੇ ਵਜੇ ਜਾਗਦਾ ਰਹਿੰਦਾ ਸੀ?
ਉਹ ਕੋਈ ਉਸ ਮੌਕਾ ਅਵਾਰਾਗਰਦੀ ਕਰਦੇ ਹੁੰਦੇ ਹਾਂ ਤੇ ਨਸ਼ਿਆਂ ਦਾ ਜ਼ਿਆਦਾ, ਮੈਂ ਕਿ ਚਰਚ ਇਹ ਘਰ ਘਰਦਿਆਂ ਨੂੰ ਇਹਨਾਂ ਨਹੀਂ ਮੇਰਾ ਘਰਦਿਆਂ ਤੋਂ ਮ- ਨਹੀਂ ਮੇਰੀ ਆਦਤਾਂ ਨੂੰ ਪਤਾ ਲੱਗਾ, ਲੇਕਿਨ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਨੂੰ ਉਸੇ ਮੌਕੇ ਇੱਧਰ ਕੱਢ ਲਿਆ, ਚਿੱਕੜ ਚੋਂ ਗੁਰੂ ਸਾਹਿਬ ਨੇ ਕੱਢ ਲਿਆ। ਹਾਂਜੀ।
ਕੀ ਲੱਗਦਾ ਵੀ ਗੁਰੂ ਸਾਹਿਬ ਆਪਣੇ ਜਿਹੜੇ ਉਹਨਾਂ ਦੇ ਥੋਪੇ ਹੁੰਦੇ ਨੇ ਜਾਂ ਜਿਹੜੇ ਉਹਨਾਂ ਦੇ ਅ, ਪਿਆਰ ਕਰਦੇ ਨੇ ਗੁਰੂ ਸਾਹਿਬ, ਉਹ ਜਿਹੜੇ ਸ਼ਖਸ ਨੂੰ ਉਹਨਾਂ ਨੂੰ ਹਮੇਸ਼ਾ ਜਿਹੜਾ ਕੱਢ ਕੇ ਸਾਫ਼ ਸੁਥਰੀ ਥਾਂ ਲੈ ਆਉਂਦੇ ਨੇ, ਵੀ ਕਹਿੰਦੇ ਨੇ ਵੀ ਇਹ ਸਾਡਾ ਜੀਵ ਆ।
ਜੋ ਹਰ ਕਾ ਪਿਆਰਾ, ਜੋ ਹਰ ਕਾ ਪਿਆਰਾ ਸਭਨਾ ਕਾ ਪਿਆਰਾ। ਸਾਡਾ ਕੋਈ ਪਿਛਲੇ ਕਰਮ ਹੋਣਗੇ ਕਿਸੇ ਕੋਈ ਹੋ ਸਕਦਾ ਕਿ ਪਿਛਲੇ ਕਰਮ 'ਚ ਆਪਾਂ ਸਿੱਖ ਹੀ ਹੁੰਦੇ ਹੋਵਾਂਗੇ ਤੇ ਸਾਡੇ ਕੋਲ ਗੁਨਾਹ ਹੋ ਗਿਆ ਕੋਈ, ਤੇ ਜਿਹਦੇ ਕਾਰਨ ਸਾਨੂੰ ਸਿੱਖੀ ਚੋਂ ਦੂਰ ਕਰਤਾ, ਫਿਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਸਾਨੂੰ ਜਿਹੜਾ ਆਪ ਘਰ ਸੱਦ ਲਿਆ। ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ।
ਤੇ ਮੈਨੂੰ ਦੱਸੋ ਵੀ ਅਮਰ ਸਿੰਘ ਖਾਲਸਾ ਜੀ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਬਣੇ ਨੇ, ਤੁਹਾਡੀ ਉਮਰ ਕਿੰਨੀ ਆ? ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅਸੀਂ ਦੇਖਿਆ ਅੱਜ ਵੀ ਬਾਬਾ ਮਹਾਰਾਜ ਦੀ ਬੜੀ ਤੁਹਾਡੇ ਤੇ ਕਿਰਪਾ ਵਾ, ਗੁਰੂ ਸਾਹਿਬ ਦੀ ਬਹੁਤ ਕਿਰਪਾ ਵਾ, ਚੜ੍ਹਦੀ ਕਲਾ ਸਿੰਘ ਜੀ, ਤੁਹਾਡੀ ਉਮਰ ਕਿੰਨੀ ਕੁ ਆ?
ਗੁਰੂ ਦੀ ਕਿਰਪਾ ਨਾਲ ਉਮਰ ਸਾਡੀ ਇਸ ਵੇਲੇ ਪੈਂਹਠ ਸਾਲ ਤੋਂ ਉੱਤੇ ਹੀ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਕਿਰਪਾ ਹੈ। ਸਵੇਰੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਉਠਾਉਂਦੇ ਆ ਤੇ ਸਰੀਰ ਦੀ ਮਾਲਿਸ਼ ਕਰਵਾਉਂਦੇ ਆ ਤੇ ਵਰਜਿਸ਼ ਕਰੀਦੀ ਗੁਰੂ ਸਾਹਿਬ ਦੀ ਕਿਰਪਾ ਨਾਲ, ਬੈਠਕਾਂ ਮਾਰੀਦੀਆਂ ਗੁਰੂ ਸਾਹਿਬ ਦੀ ਕਿਰਪਾ ਨਾਲ ਤੇ ਬਹੁਤ ਚੜ੍ਹਦੀ ਕਲਾ ਹੈ।
ਮੈਨੂੰ ਦੱਸੋ ਵੀ ਜਦੋਂ ਪਹਿਲਾਂ ਓਮ ਪ੍ਰਕਾਸ਼ ਸੀ, ਕੀ ਲੱਗਦਾ ਸੀ ਜੇਕਰ ਹੁਣ ਓਮ ਪ੍ਰਕਾਸ਼ ਹੁੰਦਾ ਤੇ ਕਦੋਂ ਦੇ ਹੁਣ ਤੱਕ ਹੁਣ ਓਮ ਪ੍ਰਕਾਸ਼ ਦੇ ਫੁੱਲ ਚੁਗੇ ਜਾਣੇ ਸੀ ਤੇ ਘਰਦਿਆਂ ਤੋਂ ਕਿੰਨਾ ਕੁ ਰੋਜ਼ ਗਾਲਾਂ ਖਾਂਦਾ ਸੀ ਓਮ ਪ੍ਰਕਾਸ਼?
ਬਹੁਤ ਬਾਬਾ ਜੀ, ਜੋ ਮੈਨੂੰ ਮਾਲਕ ਨੇ ਹੋਣ ਦਿੱਤਾ ਹੈ ਨਾ, ਜੋ ਗੁਰੂ ਸਾਹਿਬ ਨੇ ਸੇਵਾ ਤੋਂ ਬਖਸ਼ਿਆ ਸਤਿਗੁਰ ਨੇ, ਕਦੀ ਜ਼ਿੰਦਗੀ 'ਚ ਸੋਚ ਹੀ ਨਹੀਂ ਸਕਦੇ ਸੀ। ਸਾਨੂੰ ਮਹਾਰਾਜ ਗੁਰੂ ਸਾਹਿਬ ਨੇ ਬਹੁਤ ਕੁਝ ਦਿੱਤਾ ਹੈ। ਇਹ ਮਿਲਿਆ ਗੁਰੂ ਘਰ ਸਿੱਖੀ ਵਿੱਚੋਂ ਹੀ ਹੈ। ਗੁਰੂ ਦੇ ਹਰ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਅੱਜ ਇੱਜ਼ਤ ਮਾਨ ਸਨਮਾਨ ਜੇ ਬਣੀ ਹੈ ਤੇ ਗੁਰੂ ਦੀ ਕਿਰਪਾ ਨਾਲ ਬਣੀ ਹੈ।
ਅਮਰ ਸਿੰਘ ਖਾਲਸਾ ਦੀ ਗੱਲ ਕਰੀਏ, ਜੀਵਨ ਕਿਸ ਤਰ੍ਹਾਂ ਦਾ ਬਤੀਤ ਕਰ ਰਿਹਾ ਹੁਣ? ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਤੁਸੀਂ ਸੇਵਾ ਨਿਭਾ ਰਹੇ ਹੋ, ਜਲ ਦੀ ਸੇਵਾ। ਕਹਿੰਦੇ ਜਲ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੁੰਦੀ ਆ। ਕਿੰਨਾ ਕੁ ਭਾਗਾਂ ਵਾਲਾ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ ਵੀ ਇੱਕ ਆਮ ਬੰਦੇ ਨੂੰ, ਇੱਕ ਆਮ ਸ਼ਖਸ ਨੂੰ ਇੰਨਾ ਗੁਰੂ ਸਾਹਿਬ ਨੇ ਮਾਨ ਸਤਿਕਾਰ ਦਿੱਤਾ। ਅੱਜ ਜਿਹੜਾ ਵੀ ਕੋਈ ਲੰਘਦਾ ਵਾ ਫਤਿਹ ਸਾਂਝੀ ਕਰਕੇ ਲੰਘਦਾ ਤੇ ਬਾਬਾ ਜੀ ਕਹਿ ਕੇ ਬੁਲਾਉਂਦਾ ਵਾ, ਪਰ ਨਹੀਂ ਤੇ ਪਹਿਲਾਂ ਕੋਈ ਹਿੰਦ- ਓਮ ਪ੍ਰਕਾਸ਼ ਨੂੰ ਕੋਈ ਉਹ ਕਹਿ ਕੇ ਬੁਲਾਉਂਦਾ ਸੀ, ਕੋਈ ਕੁਛ ਕਹਿ ਕੇ ਬੁਲਾਉਂਦਾ ਸੀ, ਕੋਈ ਸਿਰ 'ਚ ਟੋਪੀਆਂ ਕਹਿ ਕੇ ਮਾਰ ਕੇ ਬੁਲਾਉਂਦਾ ਸੀ ਵੀ ਇੱਧਰ ਆ, ਕੀ ਕਹਿੰਦਾ ਸੀ ਉਹ?
ਬਾਬਾ ਜੀ, ਹੋਣ ਤੇ ਤੇ ਉਹਦੇ ਜੀਵਨ ਵਿੱਚ ਬਹੁਤ ਆਨੰਦ ਹੈ। ਇਹ ਤਾਂ ਫਿਰ ਉਹੀ ਗੱਲ ਕਰਾਂਗੇ ਕਿ ਗੁੰਗੇ ਦੀ ਮਠਿਆਈ ਵਾਲਾ ਹਾਲ ਹੈ। ਗੁੰਗੇ ਨੂੰ ਮਠਿਆਈ ਦੇ ਦਈਏ, ਗੁੰਜਾ ਗੁੰਗਾ ਨੱਚੇਗਾ, ਟੱਪੇਗਾ, ਹੱਸੇਗਾ, ਲੇਕਿਨ ਉਹਦਾ ਸਵਾਦ ਨਹੀਂ ਦੱਸਦਾ। ਇਹ ਜਿਹੜਾ ਘਰ 'ਚ ਆ ਕੇ ਜੋ ਗੁਰਬਾਣੀ ਨਾਲ ਜੁੜੋਗੇ, ਪਿਆਰ ਕਰੋਗੇ ਸਿੱਖੀ ਨਾਲ, ਇਹ ਤੁਹਾਨੂੰ ਇਹਦਾ ਆਨੰਦ ਉਦੋਂ ਪਤਾ ਲੱਗੇਗਾ। ਇਹ ਦੱਸਣ ਤੋਂ ਪਰੇ ਗੱਲ ਹੈ।
ਤੇ ਮੈਨੂੰ ਦੱਸੋ ਵੀ ਜਲ ਦੀ ਸੇਵਾ ਕਿੰਨੇ ਚਿਰ ਸਮੇਂ ਤੋਂ ਕਰਦੇ ਆ ਰਹੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਸਾਨੂੰ ਵੀ ਪਤਾ ਲੱਗਾ ਵੀ ਜਦੋਂ ਇੱਥੇ ਕਿਤੇ ਬਰਸਾਤ ਪੈਂਦੀ ਆ, ਪਾਣੀ ਬਹੁਤ ਖੜ ਜਾਂਦਾ ਇੱਥੇ ਦਰਬਾਰ ਸਾਹਿਬ ਗਲਿਆਰੇ ਵਿੱਚ, ਤੇ ਇੱਥੇ ਤੁਹਾਡੇ ਵੱਲੋਂ ਸੇਵਾ ਬੜੀ ਨਿਭਾਈ ਜਾਂਦੀ ਆ। ਜਿਹੜੀ ਤੁਹਾਡੇ ਕੋਲ ਰੇਹੜੀ ਆ, ਉਹਦੇ ਵਿੱਚ ਜਿਹੜੀ ਸੰਗਤਾਂ ਆਉਂਦੀਆਂ ਨੇ ਬਾਹਰੋਂ, ਉਹਨਾਂ ਨੂੰ ਤੁਸੀਂ ਜਾ ਕੇ ਇੱਕ ਰਸਤੇ ਤੋਂ ਦੂਜੇ ਰਾਹ ਛੱਡ ਕੇ ਆਉਂਦੇ ਹੋ। ਕਿੰਨੇ ਚਿਰ ਤੋਂ ਸੇਵਾ ਨਿਭਾ ਰਹੇ ਹੋ ਜਿਹੜੀ?
ਇਹ ਗੁਰੂ ਸਾਹਿਬ ਦੀ ਕਿਰਪਾ ਕਰਦੇ ਪਏ, ਸਾਡੇ ਵੱਸ ਦਾ ਕੋਈ, ਸਾਡਾ ਕੋਈ ਉਹਦੀ ਯੋਗਦਾਨ ਨਹੀਂ ਗਾ। ਜਿਤਨਾ ਜਿਤਨਾ ਸਤਿਗੁਰ ਕਰਵਾਉਂਦਾ ਹੈ ਅਸੀਂ ਉਸ ਤਰ੍ਹਾਂ ਕਰਦੇ ਹਾਂ, ਸਾਡੇ ਵੱਸ ਦਾ ਕੰਮ ਕੋਈ ਨਹੀਂ, ਇਹ ਗੁਰੂ ਸਾਹਿਬ ਕਰਵਾਉਂਦੇ ਆ।
ਤੇ ਮੈਨੂੰ ਦੱਸੋ ਵੀ ਹਮੇਸ਼ਾ ਅਮਰ ਸਿੰਘ ਖਾਲਸਾ ਜੀ, ਲੋਕਾਂ ਦੇ ਮਨਾਂ 'ਚ ਸਵਾਲ ਹੁੰਦਾ ਵੀ ਜਿਹੜਾ ਬੰਦਾ ਵੈਜੀਟੇਰੀਅਨ ਆ ਉਹ ਕਮਜ਼ੋਰ ਹੁੰਦਾ ਤੇ ਜਿਹੜਾ ਬੰਦਾ ਮੀਟ ਮੱਛੀ ਖਾਂਦਾ ਜਾਂ ਮੀਟ ਖਾਂਦਾ ਉਹ ਤਾਕਤਵਰ ਹੁੰਦਾ। ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਖਾਸ ਕਰਕੇ ਨੌਜਵਾਨਾਂ ਨੂੰ। ਅਸੀਂ ਦੇਖਦੇ ਵੀ ਜਿਹੜੇ ਨੌਜਵਾਨ ਨੇ ਉਹ ਜ਼ਿਆਦਾਤਰ ਕਹਿੰਦੇ ਨੇ ਵੀ ਮੀਟ ਖਾਣ ਦੇ ਨਾਲ ਸਾਡੇ ਸਰੀਰ 'ਚ ਤਾਕਤ ਆਉਂਦੀ ਆ, ਅਸੀਂ ਜ਼ਿਆਦਾਤਰ ਜਵਾਨ ਹੁੰਦੇ ਆ। ਤੁਸੀਂ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਵੀ ਮੀਟ ਖਾਣ ਵਾਲਾ ਬੰਦਾ ਜ਼ਿਆਦਾ ਤਾਕਤਵਰ ਹੁੰਦਾ ਕਿ ਜਾਂ ਜਿਹੜਾ ਵੈਜੀਟੇਰੀਅਨ, ਜਿਹੜਾ ਕਿ ਸਾਦਾ ਭੋਜਨ ਖਾਣ ਵਾਲਾ ਤਾਕਤਵਰ ਜ਼ਿਆਦਾ ਹੁੰਦਾ?
ਵੇਖੋ ਜੀ, ਗੱਲ ਇਸ ਤਰ੍ਹਾਂ ਬੇਨਤੀ ਹੈ, ਇਹਦੇ ਗੁਰਮਤਿ ਵਿੱਚ ਨਾ ਖਾਣਾ ਕੋਈ ਲਿਖਿਆ ਨਹੀਂ। ਜੇ ਜਿਹੜਾ ਨਹੀਂ ਖਾਂਦਾ ਬਹੁਤ ਚੰਗੀ ਗੱਲ ਹੈ।
ਜਿਹੜਾ ਨਹੀਂ ਖਾਂਦਾ ਬਹੁਤ ਚੰਗੀ ਗੱਲ ਹੈ, ਤੇ ਜਿਹੜਾ ਖਾਂਦਾ ਤੇ ਗੁਰਬਾਣੀ 'ਚ ਗੁਨਾਹ ਨਹੀਂ, ਲੇਕਿਨ ਅਸੀਂ ਤਾਂ ਨਹੀਂ ਛਕਦੇ, ਪਹਿਲੇ ਛਕਦੇ ਹੁੰਦੇ ਸਾਂ, ਲੇਕਿਨ ਗੁਰੂ ਸਾਹਿਬ ਦੀ ਕਿਰਪਾ ਨਾਲ ਆਨੰਦ ਹੈ।
ਪਰ ਗੱਲ ਕਿ ਮੈਂ ਜਿਵੇਂ ਤਾਕਤ ਦੀ ਗੱਲ ਕੀਤੀ ਹੈ, ਜਿਵੇਂ ਕਹਿੰਦੇ ਸ਼ੇਰ ਖਾਂਦਾ, ਸ਼ੇਰ 'ਚ ਇੰਨੀ ਤਾਕਤ ਨਹੀਂ ਹੁੰਦੀ, ਹਾਥੀ ਨਹੀਂ ਖਾਂਦਾ, ਪਰ ਕਹਿੰਦਾ ਹਾਥੀ ਜ਼ਿਆਦਾ ਤਾਕਤ ਹੁੰਦਾ ਜਿਹੜਾ ਸ਼ੇਰ ਨਾਲੋਂ।
ਵੇਖੋ ਜੀ, ਹੁਣ ਤਾਂ ਨੌਜਵਾਨ ਹੋਰ ਗਲਤ ਮਲਤ ਉਹ ਪ੍ਰੋਡਕਟ ਖਾਂਦੇ ਪਏ ਆ, ਹੋਰ ਚੀਜ਼ਾਂ ਖਾਂਦੇ ਆ, ਉਹ ਇਹ ਚੀਜ਼ਾਂ ਨਾਲ ਤਾਕਤ ਨਹੀਂ ਆਉਣੀ। ਤਾਕਤ ਜਿਹੜੀ ਹੈ, ਜਿਹੜੇ ਆਮ ਜਿਹੜੀ ਚੀਜ਼ਾਂ ਖਾਂਦੇ ਪਏ, ਘਰ ਦੀ ਤੁਸੀਂ ਚੀਜ਼ਾਂ ਖਾਓ, ਘਿਓ ਖਾਓ, ਇਹ 'ਚ ਬਹੁਤ ਤਾਕਤ ਹੈ। ਤਾਕਤ ਤੁਹਾਡੇ ਦਿਮਾਗ ਵਿੱਚ ਹੈ। ਜੋ ਚੰਗੀ ਚੀਜ਼ ਖਾਓਗੇ, ਦਿਮਾਗ ਤੁਹਾਡਾ ਦਿਮਾਗ ਸੋਚੇ। ਨਸ਼ਾ ਵੀ ਬੰਦੇ ਦੇ ਦਿਮਾਗ ਵਿੱਚ ਹੀ ਹੈ। ਜੋ ਬੰਦਾ ਨਸ਼ਾ ਖਾ ਲੈਂਦਾ, ਸੋਚਦਾ ਮੈਂ ਨਸ਼ਾ ਖਾ ਲਿਆ, ਮੈਂ ਆਪਣੇ ਭਲਵਾਨ, ਨਸ਼ਾ ਖਾ ਕੇ ਜ਼ਿੰਦਗੀ ਬਰਬਾਦ ਹੈ, ਨਸ਼ਾ ਖਾ ਕੇ ਜ਼ਿੰਦਗੀ ਬਰਬਾਦ ਹੈ। ਨਸ਼ਾ ਨਹੀਂ ਖਾਣਾ ਚਾਹੀਦਾ ਤੇ ਚੰਗੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ। ਸਭ ਤੋਂ ਮੇਨ ਗੱਲ ਹੈ ਕਿ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ। ਸਰੀਰ ਜਿਹੜਾ ਹੁਣ ਜਿਸ ਤਰ੍ਹਾਂ ਸਿਆਲ ਆ ਗਏ ਆ, ਇਹ ਸਿਆਲਾਂ ਵਿੱਚ ਸਵੇਰੇ ਅੰਮ੍ਰਿਤ ਵੇਲੇ ਉੱਠੋ, ਮਾਲਸ਼ ਕਰੋ ਤੇ ਵਰਜਿਸ਼ ਕਰੋ, ਸਰੀਰ ਨੂੰ ਤੰਦਰੁਸਤ ਬਣਾਓ।
ਤੇ ਮੈਨੂੰ ਦੱਸੋ ਵੀ ਹੁਣ ਅਮਰ ਸਿੰਘ ਖਾਲਸਾ ਸਵੇਰੇ ਕਿੰਨੇ ਵਜੇ ਉੱਠਦਾ ਵਾ? ਜਦੋਂ ਪਹਿਲਾਂ ਓਮ ਪ੍ਰਕਾਸ਼ ਸੀ, ਉਹ ਕਿੰਨੇ ਵਜੇ ਉੱਠਦਾ ਹੁੰਦਾ ਸੀ?
ਉਹ ਪਹਿਲੇ ਤੇ ਸਿੱਧੋ ਜਦੋਂ, ਹੁਣ ਤਾਂ ਗੁਰੂ ਸਾਹਿਬ ਕਿਰਪਾ ਕਰ ਅੰਮ੍ਰਿਤ ਵੇਲੇ ਉਠਾ ਲੈਂਦੇ ਆ, ਅਸੀਂ ਨਹੀਂ ਉੱਠਦੇ, ਗੁਰੂ ਸਾਹਿਬ ਉਠਾ ਲੈਂਦੇ ਆ, ਗੁਰੂ ਸਾਹਿਬ ਕਿਰਪਾ ਕਰਦੇ ਆ। ਮਗਰ ਉਹ ਪੰਜ, ਸਾਢੇ ਚਾਰ ਵਜੇ, ਪੰਜ ਵਜੇ ਇਹਨਾਂ ਬਹੁਤਾ ਆਪਾਂ ਛਾਲ ਮਾਰੀਏ ਕਿ ਮੈਂ ਇੰਨੇ ਵਜੇ ਉੱਠਦਾ ਨਹੀਂ, ਕਿ ਇੱਥੇ ਥਕਾਵਟ ਇੱਥੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਂਦੀ ਹੈ ਤੇ ਫਿਰ ਜਾਈਦਾ, ਰਮਾਨ ਕਰਦਾ ਗੁਰੂ ਸਾਹਿਬ ਦੀ ਕਿਰਪਾ ਨਾਲ, ਤੇ ਸਵੇਰੇ ਫਿਰ ਅੰਮ੍ਰਿਤ ਵਾਲੇ ਗੁਰੂ ਸਾਹਿਬ ਲੈ ਆਉਂਦੇ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਵਿਖਾਈਆਂ ਨੇ ਅਮਰ ਸਿੰਘ ਖਾਲਸੇ ਦੀਆਂ, ਜਿਹੜਾ ਕਿ ਓਮ ਪ੍ਰਕਾਸ਼ ਸੀ ਕਿਸੇ ਵਕਤ, ਪਰ ਅੱਜ ਓਮ ਪ੍ਰਕਾਸ਼ ਦੁਨੀਆ ਤੇ ਨਹੀਂ ਰਿਹਾ, ਅਮਰ ਸਿੰਘ ਖਾਲਸਾ ਬਣ ਗਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਪੈਂਹਠ ਸਾਲ ਤੋਂ ਵੱਧ ਉਮਰ ਹੋ ਚੁੱਕੀ ਆ, ਪਰ ਹਜੇ ਵੀ ਨੌਜਵਾਨਾਂ ਨਾਲੋਂ ਵੱਧ ਕੇ ਜਿਹੜਾ ਸਰੀਰ ਇਹਨਾਂ ਦਾ ਤਗੜਾ ਵਾ। ਇਹਨਾਂ ਕਿਹਾ ਵੀ ਗੁਰੂ ਸਾਹਿਬ ਨੇ ਸਾਨੂੰ ਆਪ ਚੁਣਿਆ ਤੇ ਗੁਰੂ ਸਾਹਿਬ ਦੀ ਸਾਡੇ ਤੇ ਕਿਰਪਾ ਹੋਈ ਆ। ਕਹਿੰਦੇ ਜਿੱਥੇ ਕਿਰਪਾ ਹੁੰਦੀ ਆ, ਉਸ ਨੇ ਗੁਰੂ ਸਾਹਿਬ ਜਿਹੜਾ ਸੇਵਾ ਲੈਂਦਾ। ਤੁਸੀਂ ਦੇਖ ਸਕਦੇ ਹੋ ਵੀ ਅਮਰ ਸਿੰਘ ਖਾਲਸੇ ਦਾ ਨਵਾਂ ਜੀਵਨ ਸ਼ੁਰੂ ਹੋਇਆ ਵਾ। ਓਮ ਪ੍ਰਕਾਸ਼ ਜਿਹੜਾ ਸੀ ਉਹ ਪਹਿਲਾਂ ਜਿਹੜਾ ਖਤਮ ਹੋ ਚੁੱਕਿਆ ਦੁਨੀਆ ਤੋਂ। ਤੇ ਮੈਨੂੰ ਇਹ ਦੱਸੋ ਵੀ ਅਮਰ ਸਿੰਘ ਖਾਲਸੇ ਬਣੇ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਜਦੋਂ ਨਿਰੰਕਾਰੀ ਕਾਂਡ ਹੋਇਆ ਸੀ ਨਾ, ਨਿਰੰਕਾਰੀ ਕਾਂਡ, ਉਤੋਂ ਉਹਦੇ ਸਾਲ ਕੁ ਪਹਿਲਾਂ, ਉਹ ਉਹਦੇ ਦਰਮਿਆਨ ਉਹਦੇ ਨਿਰੰਕਾਰੀ ਕਾਂਡ ਜਦੋਂ ਆਏ ਉਦੋਂ।
ਇੱਕ ਵਾਰੀ ਨਾ ਆਪਣੇ ਦਾੜੇ ਦੇ ਨਾਲ ਦਰਸ਼ਕਾਂ ਨੂੰ, ਖਾਸ ਕਰਕੇ ਜਿਹੜਾ ਮੁਸ਼ਾਇਰਾ ਤੁਹਾਡਾ, ਇੱਕ ਵਾਰੀ ਵੱਟ ਪਾ ਕੇ ਜ਼ਰੂਰ ਦੱਸ ਦਿਓ, ਕਿਉਂਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਅਮਰ ਸਿੰਘ ਖਾਲਸੇ ਦੀ ਅੱਜ ਵੀ ਜਵਾਨੀ ਆ, ਅੱਜ ਵੀ ਚੜ੍ਹਦੀ ਕਲਾ ਵਾ। ਮੈਂ ਕਹਿੰਦਾ ਗੁਰੂ ਸਾਹਿਬ ਦੀ ਚੜ੍ਹਦੀ ਕਲਾ ਵਾ, ਅੱਜ ਵੀ ਚੰਗੇ ਭਲੇ ਨੌਜਵਾਨ ਨਾਲੋਂ ਵੱਧ ਕੇ ਆ। ਇੱਕ ਵਾਰੀ ਬਾਬਾ ਜੀ ਡੋਲੇ ਜ਼ਰੂਰ ਵਿਖਾ ਦਿਓ, ਇੱਕ ਵਾਰੀ ਸਿਹਤ ਜ਼ਰੂਰ ਵਿਖਾ ਦਿਓ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਡੋਲੇ ਪੂਰੇ ਨੇ, ਚੜ੍ਹਦੀ ਕਲਾ ਵਿੱਚ ਨੇ ਅੱਜ ਵੀ, ਖਾਸ ਕਰਕੇ ਨੌਜਵਾਨਾਂ ਨਾਲੋਂ ਜ਼ਿਆਦਾ ਮੈਂ ਕਹਿੰਦਾ ਜਵਾਨ ਨੇ ਇਹ ਸਾਡੇ ਬਾਬਾ ਜੀ। ਤੇ ਬਾਬਾ ਜੀ ਕਹਿੰਦੇ ਵੀ ਸਿਹਤ ਜਿਹੜੀ ਸਭ ਤੋਂ ਵੱਡਾ ਤੁਹਾਡਾ ਧਨ ਆ। ਕਹਿੰਦੇ ਵੀ ਪੈਸਾ ਧੇਲਾ ਨਹੀਂ ਕੰਮ ਆਉਣਾ, ਕਹਿੰਦੇ ਸਰੀਰ ਜਿਹੜਾ ਬਣਾਇਆ ਕੰਮ ਆਉਣਾ ਵਾ। ਅਸੀਂ ਦੇਖਦੇ ਲੋਕਾਂ ਦੇ ਅਲਮਾਰੀਆਂ 'ਚ ਪੈਸੇ ਭਰੇ ਹੁੰਦੇ ਨੇ, ਪਰ ਉਹ ਪੈਸਾ ਕਿਸੇ ਕੰਮ ਨਹੀਂ ਆਉਂਦਾ ਜੇਕਰ ਉੱਠ ਕੇ ਤੁਸੀਂ ਗਲਾਸ ਪਾਣੀ ਦਾ ਨਹੀਂ ਫੜ ਸਕਦੇ। ਕਹਿੰਦੇ ਸਭ ਤੋਂ ਵੱਡੀ ਨਿਆਮਤ ਸਿਹਤ ਦੀ ਆ। ਗੁਰੂ ਸਾਹਿਬ ਦਾ ਹਮੇਸ਼ਾ ਧੰਨਵਾਦ ਸ਼ੁਕਰੀਆ ਕਰਨਾ ਚਾਹੀਦਾ ਵੀ ਤੁਹਾਨੂੰ ਸਵੇਰੇ ਉੱਠ ਕੇ ਜਿਹੜੀ ਆ ਤੁਹਾਡੀ ਸਿਹਤ ਜਿਹੜੀ ਆ ਚੰਗੀ ਆ।
ਹਾਂਜੀ, ਬਿਲਕੁਲ, ਸਿਹਤ ਬਹੁਤ ਜ਼ਰੂਰੀ ਹੈ ਜੀ। ਜੇ ਭਗਤੀ ਅਤੇ ਸ਼ਕਤੀ, ਜੇ ਰੱਬ ਦਾ ਨਾਮ ਵੀ ਜ਼ਰੂਰੀ ਹੈ ਤੇ ਸਿਹਤ ਵੀ ਬਹੁਤ ਜ਼ਰੂਰੀ ਹੈ।
ਇਹ ਦੋਨੇ ਚੀਜ਼ਾਂ ਜ਼ਰੂਰੀ ਹੈ। ਹਾਂਜੀ।
ਤੇ ਖਾਸ ਕਰਕੇ ਸੁਨੇਹਾ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਗਲਤ ਰਾਹ ਪੈ ਗਏ ਨੇ, ਗਲਤ ਨਸ਼ੇ ਵੱਲ ਪੈ ਗਏ ਨੇ, ਨੌਜਵਾਨ ਪੀੜ੍ਹੀ ਗਲਦੀ ਜਾ ਰਹੀ ਆ, ਮਾਵਾਂ ਦੇ ਪੁੱਤ ਖਤਮ ਹੁੰਦੇ ਜਾ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਪਹਿਲੀ ਗੱਲ ਤਾਂ ਸਰਕਾਰਾਂ ਨੂੰ ਕਹਿਣਾ ਚਾਹਾਂਗੇ, ਸਰਕਾਰਾਂ ਚਾਹਣ ਤੇ ਨਸ਼ਾ ਬੰਦ ਹੋ ਸਕਦਾ, ਲੇਕਿਨ ਸਰਕਾਰਾਂ ਚਾਹੁੰਦੀਆਂ ਹੀ ਨਹੀਂ। ਇਹ ਨਸ਼ਿਆਂ ਦੇ ਸੌਦਾਗਰਾਂ ਦੀ ਮਦਦ ਸਰਕਾਰਾਂ ਕਰਦੀਆਂ ਪਈਆਂ ਨੇ ਤੇ ਸਰਕਾਰਾਂ ਚਾਹਣ ਤੇ ਨਸ਼ੇ ਬੰਦ ਹੋ ਚੱਲੇ ਸਕਦੇ ਨੇ, ਲੇਕਿਨ ਸਰਕਾਰਾਂ ਨੂੰ ਇਹ ਚਾਹੀਦਾ ਕਿ ਨਸ਼ਾ ਪੰਜਾਬ 'ਚ ਵੇਖੋ, ਪੰਜਾਬ ਸਾਡਾ ਪੰਜਾਬ ਜਿਹੜਾ ਸੀ ਬੜਾ ਵਧੀਆ ਸੀ, ਬਹੁਤ ਵਧੀਆ ਚੜ੍ਹਦੀ ਕਲਾ ਸੀ। ਤੇ ਅੱਜ ਪੰਜਾਬ ਵਿੱਚ ਹਾਂ ਜਿਹੜੇ ਪੁਰਾਤਨ ਨਸ਼ੇ ਸਨ, ਅਫੀਮ ਹੋ ਗਈ, ਡੋਡੇ ਹੋ ਗਏ, ਉਹ ਇੰਨਾ ਸਿਰ ਇਹ ਹੋਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ 'ਚ ਨਾ ਇਹ ਬੱਚੇ ਨਾਮਰਦ ਹੋ ਜਾਣਗੇ ਜਿਹੜਾ ਨਸ਼ਾ ਕਰਦੇ ਪਏ ਲੋਕੀ। ਇਹ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਭੈੜਾ, ਜਾਣੀ ਸਰਕਾਰ ਦੀ ਨੀਤੀ ਹੈ ਕਿ ਪੰਜਾਬ ਨੂੰ ਖਤਮ ਕਰਨਾ ਹੈ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਬਾਬਾ ਜੀ ਚੜ੍ਹਦੀ ਕਲਾ ਵਾਲੇ ਨੇ, ਪੈਂਹਠ ਸਾਲ ਤੋਂ ਵੱਧ ਉਮਰ ਹੋ ਚੁੱਕੀ ਹੈ ਅਮਰ ਸਿੰਘ ਖਾਲਸਾ ਦੀ, ਜਿਹੜਾ ਕਿ ਓਮ ਪ੍ਰਕਾਸ਼ ਤੋਂ ਅਮਰ ਸਿੰਘ ਖਾਲਸਾ ਬਣੇ ਨੇ। ਉਹਨਾਂ ਕਿਹਾ ਵੀ ਗੁਰੂ ਦੇ ਲੜ ਲੱਗਣਾ ਚਾਹੀਦਾ ਵਾ, ਗੁਰੂ ਦੇ ਲੜ ਤੋਂ ਬਿਨਾਂ ਕੋਈ ਹਾਲਾਤ ਨਹੀਂ ਹੈ, ਬੰਦਾ ਮਰਿਆ ਦੇ ਬਰਾਬਰ ਹੁੰਦਾ, ਪਰ ਜਦੋਂ ਗੁਰੂ ਸਾਹਿਬ ਦੀ ਕਿਰਪਾ ਹੋ ਜਾਂਦੀ ਆ ਤੇ ਚੜ੍ਹਦੀ ਕਲਾ ਵਿੱਚ ਨੇ। ਪੈਂਹਠ ਸਾਲ ਤੋਂ ਵੱਧ ਉਮਰ ਹੋ ਚੁੱਕੀ ਆ, ਪਰ ਹਜੇ ਵੀ ਨੌਜਵਾਨਾਂ ਤੋਂ ਵੱਧ ਕੇ ਜਿਹੜੇ ਕਿ ਜਵਾਨ ਨੇ। ਇਸ ਕਰਕੇ ਸਾਨੂੰ ਵੀ ਜਿਹੜਾ ਗੁਰੂ ਦੇ ਲੜ ਲੱਗਣਾ ਲੱਗਣਾ ਚਾਹੀਦਾ ਵਾ ਅਤੇ ਗੁਰੂ ਦਾ ਹਮੇਸ਼ਾ ਆਸ਼ੀਰਵਾਦ ਗੁਰੂ ਸਾਹਿਬ ਦਾ ਲੈਣਾ ਚਾਹੀਦਾ, ਤਾਂ ਜੋ ਕਿ ਜਿਹੜਾ ਸਾਡਾ ਜੀਵਨ ਆ ਉਹ ਵਧੀਆ ਤੇ ਚੰਗਾ ਜਿਹੜਾ ਬਤੀਤ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।